Subscribe to our YouTube channel. Press the bell icon to get the latest updates.
ਕਿਸਾਨੀ ਅੰਦੋਲਨ ਦਾ ਦਿਨ ਐਤਵਾਰ, 13ਵਾਂ ਦਿਨ ਪੰਜਾਬ ਦੇ ਕਿਸਾਨ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਡਟੇ ਰਹੇ। ਉਹਨਾਂ ਨੇ ਦਿੱਲੀ ਕੂਚ ਦਾ ਫੈਸਲਾ 29 ਫਰਵਰੀ ਤੱਕ ਟਾਲਿਆ ਹੋਇਆ ਏ। ਕਿਸਾਨਾਂ ਦਾ ਕਹਿਣਾ ਹੈ ਕਿ ਜਦ ਤੱਕ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਉਹ ਘਰ ਵਾਪਸ ਨਹੀਂ ਜਾਣਗੇ। ਸ਼ੰਭੂ ਬਾਰਡਰ ਤੇ ਪ੍ਰੈਸ ਕਾਨਫਰੰਸ ਤੇ ਕਿਸਾਨ ਨੇਤਾ ਸਰਵਣ ਸਿੰਘ ਪੰਧੇਰ ਨੇ ਕੇਂਦਰ ਦੇ ਨਾਲ ਗੱਲਬਾਤ ਕਰਨ ਦੇ ਸੰਕੇਤ ਵੀ ਦਿੱਤੇ। ਕਿਹਾ ਹੈ ਕਿ ਸਰਕਾਰ ਬਾਰਡਰ ਅਤੇ ਇੰਟਰਨੈਟ ਖੋਲ੍ਹਣ ਦਾ ਕੰਮ ਕਰਦੀ ਪਈ ਹੈ, ਹੁਣ ਇਸ ਦਾ ਮਾਹੌਲ ਸਹੀ ਗੱਲ ਕਰਨ ਦਾ ਬਣਿਆ ਹੋਇਆ ਹੈ। ਜਗਜੀਤ ਡੱਲੇਵਾਲ ਨੇ ਕਿਹਾ ਹੈ ਕਿ ਸਰਕਾਰ ਸਾਡੇ ਕਿਸਾਨਾਂ ਨੂੰ ਗੋਲੀ ਮਾਰਨ ਵਾਲਿਆਂ ਤੇ ਕਾਰਵਾਈ ਕਰੇ। ਪੰਜਾਬ ਦੇ ਅੰਦਰ ਵੜ ਕੇ ਕਿਸਾਨਾਂ ਨੂੰ ਚੱਕਣ, ਕੁੱਟਣ ਅਤੇ ਟਰੈਕਟਰ ਤੋੜਨ ਵਾਲਿਆਂ ਨੂੰ ਵੀ ਬਖਸ਼ਿਆ ਨਹੀਂ ਜਾਣਾ ਚਾਹੀਦਾ ਏ। ਹਰਿਆਣਾ ਦੇ ਵਿੱਚ ਪੰਚਾਇਤ ਦੀਆਂ 36 ਖਾਪ ਨੇਤਾ ਅਤੇ 72 ਪਿੰਡਾਂ ਦੇ ਲੋਕ ਮਹਾਪੰਚਾਇਤਾਂ ਵੱਲੋਂ ਉਹਨਾਂ ਨੇ ਕਿਹਾ ਹੈ ਕਿ ਹਰਿਆਣਾ ਦੀ ਮਦਦ ਦੇ ਬਗੈਰ ਪੰਜਾਬ ਦੇ ਕਿਸਾਨ ਸੰਗਠਨਾਂ ਦਾ ਅੰਦੋਲਨ ਮਜ਼ਬੂਤ ਨਹੀਂ ਹੋਵੇਗਾ। ਪਹਿਲਾਂ ਦੇ ਤਰ੍ਹਾਂ ਸਾਰੀਆਂ ਸੰਗਠਨਾਂ ਮਿਲ ਕੇ ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ ਦੇ ਵਿੱਚ ਅੰਦੋਲਨ ਕਰਨ। ਹਰਿਆਣਾ ਦੇ 7 ਜ਼ਿਲ੍ਹੇ ਦੇ ਵਿੱਚ ਮੋਬਾਈਲ ਇੰਟਰਨੈਟ ਤੇ ਲੱਗੀ ਪਾਬੰਦੀ ਹਟ ਗਈ ਹੈ। ਅੰਬਾਲਾ, ਕੁਰੂਕਸ਼ੇਤਰ, ਕੈਥਲ, ਜੀਂਦ, ਹਿਸਾਰ, ਫਤਿਹਾਬਾਦ ਅਤੇ ਸਿਰਸਾ ਦੇ ਵਿੱਚ 11 ਫਰਵਰੀ ਦੀ ਸਵੇਰ 6 ਵਜੇ ਤੋਂ ਇੰਟਰਨੈਟ ਬੰਦ ਰਿਹਾ। ਪੰਜਾਬ ਦੇ 7 ਜ਼ਿਲ੍ਹਿਆਂ ਦੇ ਵਿੱਚ 19 ਪੁਲਿਸ ਥਾਣਿਆਂ ਦੇ ਇਲਾਕਿਆਂ ਦੇ ਵਿੱਚ ਕੇਂਦਰ ਸਰਕਾਰ ਦੇ ਵੱਲੋਂ ਲਗਾਈ ਗਈ ਇੰਟਰਨੈਟ ਦੀ ਰੋਕ 26 ਫਰਵਰੀ ਤੱਕ ਵਧਾ ਦਿੱਤੀ ਗਈ ਹੈ। ਉੱਥੇ ਹੀ ਕਿਸਾਨਾਂ ਨੇ ਦਿੱਲੀ ਕੂਚ ਨੂੰ ਟਾਲਣ ਦੇ ਬਾਅਦ 11 ਦਿਨ ਤੋਂ ਬੰਦ ਦਿੱਲੀ ਦੇ ਟਿੱਕਰੀ ਬਾਰਡਰ ਤੇ ਸਿੰਘੂ ਬਾਰਡਰ ਨੂੰ ਅਸਥਾਈ ਤੌਰ ਤੇ ਖੋਲ੍ਹਿਆ ਗਿਆ ਹੈ।